ਸੋ ਅੱਜ ਤੁਹਾਨੂੰ ਇੱਕ ਕਹਾਣੀ ਦੱਸਾਂਗੇ। ਇੱਕ ਵਿਅਕਤੀ ਨੂੰ ਸੁਪਨਾ ਆਉਂਦਾ ਵੈ, ਸੁਪਨੇ ਦੇ ਵਿੱਚ ਇੱਕ ਨੰਬਰ ਦਿਖਦਾ ਵੈ ਤੇ ਪ੍ਰਮਾਤਮਾ ਉਸ ਤੇ ਮਿਹਰਬਾਨ ਹੋ ਜਾਂਦਾ ਵੈ ਤੇ ਕਰੋੜਾਂ ਰੁਪਏ ਦਾ ਉਸ ਦਾ ਇਨਾਮ ਲੱਗ ਜਾਂਦਾ ਵੈ। ਦਰਅਸਲ ਇੱਕ ਵਿਅਕਤੀ ਨੇ ਆਪਣੀ ਨੀਂਦ ਦੇ ਵਿੱਚ ਇੱਕ ਸੁਪਨਾ ਦੇਖਿਆ ਸੀ। ਸੁਪਨੇ ਦੇ ਵਿੱਚ ਉਸਨੇ ਇੱਕ ਨੰਬਰ ਦੇਖਿਆ ਸੀ ਅਤੇ ਉਸ ਵਿਅਕਤੀ ਨੇ ਸਵੇਰੇ ਜਦ ਉੱਠ ਕੇ ਯਾਦ ਕੀਤਾ ਆਪਣੇ ਸੁਪਨੇ ਦੇ ਬਾਰੇ, ਤਾਂ ਬਿਨਾਂ ਸੋਚੇ ਸਮਝੇ ਉਹ Lottery ਖਰੀਦਣ ਦੇ ਲਈ ਚਲਾ ਜਾਂਦਾ ਵਾ ਔਰ ਇੱਕ ਵੱਡਾ ਇਨਾਮ ਜਿੱਤ ਲੈਂਦਾ ਵਾ। ਸੋ ਜੇ ਜਾਣਕਾਰੀ ਹੈ, ਜੋ ਪੂਰਾ ਮਾਮਲਾ ਵਾ ਅਮਰੀਕਾ ਦਾ ਵਾ। ਅਮਰੀਕਾ ਦੇ ਵਰਜੀਨੀਆ ਦੇ ਵਿੱਚ ਰਹਿਣ ਵਾਲਾ ਇੱਕ ਵਿਅਕਤੀ ਜਿਸ ਦਾ ਨਾਮ ਐਲੈਂਜ਼ੋ ਕੋਲਮੈਨ ਵੈ, ਉਹ ਵਿਅਕਤੀ ਜੋ ਕਿ ਇਸ ਪੂਰੇ ਕਿੱਸੇ ਤੋਂ ਬਾਅਦ, ਇਸ ਪੂਰੀ ਕਹਾਣੀ ਤੋਂ ਬਾਅਦ ਕਾਫੀ ਜ਼ਿਆਦਾ ਮਸ਼ਹੂਰ ਹੋ ਜਾਂਦਾ ਵੈ, ਸੁਰਖੀਆਂ ਦੇ ਵਿੱਚ ਬਣ ਜਾਂਦਾ ਵੈ। ਉਸਨੇ ਕਦੇ ਵੀ ਨਹੀਂ ਸੋਚਿਆ ਸੀ ਕਿ ਉਹ Lottery ਟਿਕਟ ਖਰੀਦੇਗਾ ਤੇ Lottery ਦੀ ਟਿਕਟ ਖਰੀਦਣ ਤੋਂ ਬਾਅਦ ਉਸਦਾ ਇਨਾਮ ਵੀ ਲੱਗੇਗਾ ਤੇ ਸੁਪਨੇ ਦੇ ਵਿੱਚ ਦੇਖਿਆ ਇਹ ਨੰਬਰ ਉਸਦੀ ਕਿਸਮਤ ਪੂਰੀ ਤਰ੍ਹਾਂ ਨਾਲ ਬਦਲ ਦੇਵੇਗਾ। ਸੋ ਉਸਨੇ ਨਹੀਂ ਸੋਚਿਆ ਸੀ ਕਿ ਉਹ Lottery ਦੀ ਟਿਕਟ ਕਦੇ ਜ਼ਿੰਦਗੀ ਦੇ ਵਿੱਚ ਵੀ ਖਰੀਦੇਗਾ। ਅਲਾਂਜ਼ੋ ਕੋਲਮੈਨ ਨੇ ਜਦੋਂ ਆਪਣੀ ਜਾਣਕਾਰੀ ਸਾਂਝੀ ਕੀਤੀ ਤਾਂ ਉਸਨੇ ਦੱਸਿਆ ਕਿ ਟਿਕਟ ਖਰੀਦਣ ਦੇ ਉਸਦਾ ਕੋਈ ਵੀ ਮਨ ਨਹੀਂ ਸੀ, ਇਨਾਮ ਜਿੱਤਣ ਦੇ ਬਾਰੇ ਉਸਨੇ ਕਦੀ ਨਹੀਂ ਸੋਚਿਆ ਸੀ। ਹਾਲਾਂਕਿ ਕੁਝ ਸਮੇਂ ਤੋਂ ਬਾਅਦ ਜਦ ਨਤੀਜੇ ਸਾਹਮਣੇ ਆਏ ਤਾਂ ਉਹ ਹੈਰਾਨ ਹੋ ਗਿਆ ਜਦ ਉਸਦੀ ਦੋ ਕਰੋੜ ਰੁਪਏ ਦੀ Lottery ਲੱਗੀ। ਐਲਾਂਜ਼ੋ ਕੋਲਮੈਨ ਨੇ ਦੱਸਿਆ ਕਿ ਉਹਨੇ ਟਿਕਟ ਸਿਰਫ ਦੋ ਡਾਲਰ ਦੇ ਵਿੱਚ ਖਰੀਦੀ ਸੀ। ਸੋ ਰਿਪੋਰਟ ਦੇ ਮੁਤਾਬਕ ਜੋ Lottery ਹੈ ਟਿਕਟ ਤਕਰੀਬਨ ਚਾਲੀ ਲੱਖ ਲੋਕਾਂ ਨੇ ਖਰੀਦੀ ਸੀ। ਸੋ ਬਿਲਕੁਲ ਇਹ ਸ਼ਖਸ ਜੋ ਕਿ ਅਲੈਂਜ਼ੋ ਕੋਲਮੈਨ, ਜਿਸਨੇ ਕਿ ਇੱਕ ਸੁਪਨੇ ਦੇ ਵਿੱਚ ਨੰਬਰ ਦੇਖਿਆ, ਉਸ ਨੰਬਰ ਨੂੰ ਜੋ ਕਿ ਉਸਨੇ ਸਵੇਰੇ ਉੱਠ ਕੇ ਟਿਕਟ ਖਰੀਦ ਲਈ। ਟਿਕਟ ਖਰੀਦ ਕੇ ਉਸ ਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਉਸ ਦਾ ਇਨਾਮ ਲੱਗ ਜਾਵੇਗਾ। ਉਸਨੇ ਟਿਕਟ ਖਰੀਦੀ, ਉਸ ਦਾ ਇਨਾਮ ਵੀ ਲੱਗ ਗਿਆ ਔਰ ਮਹਿਜ਼ ਦੋ ਡਾਲਰ ਦੀ ਇਹ ਟਿਕਟ ਜਿਸ ਨੇ ਉਸ ਨੂੰ ਦੋ ਕਰੋੜ ਰੁਪਏ ਜਿਤਾ ਦਿੱਤੇ। ਔਰ ਉਸਨੇ ਟਿਕਟ ਜਦ ਖਰੀਦੀ ਤਾਂ ਖਰੀਦਣ ਤੋਂ ਬਾਅਦ ਵੀ ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਉਸ ਦਾ ਸੁਪਨਾ ਇਹ ਪੂਰਾ ਹੋ ਜਾਵੇਗਾ। ਸੋ ਵੱਡੀ ਗਿਣਤੀ 'ਚ ਲੋਕਾਂ ਨੇ ਟਿਕਟ ਖਰੀਦੀ ਸੀ, ਦੋ ਕਰੋੜ ਦਾ ਮਾਲਕ ਉਹ ਬਣ ਗਿਆ। ਸੋ ਦੱਸੀਏ ਕਿ ਜੋ ਸਾਰਾ ਮਾਮਲਾ ਵੈ ਅਮਰੀਕਾ ਦਾ ਵੈ, ਅਮਰੀਕਾ ਦੇ ਵਰਜੀਨੀਆ ਇਲਾਕੇ ਦਾ ਵੈ। ਜੋ ਇਹ ਸ਼ਖਸ ਹੈ ਵਰਜੀਨੀਆ ਇਲਾਕੇ ਦਾ ਰਹਿਣ ਵਾਲਾ ਕੋਲਮੈਨ, ਜੋ ਕਿ ਅਲੈਂਜ਼ੋ ਕੋਲਮੈਨ ਇਸ ਦਾ ਪੂਰਾ ਨਾਮ ਹੈ, ਜਿਸ ਨੇ ਕਿ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਸੋਚਿਆ ਸੀ ਕਿ ਉਸ ਨੂੰ ਇੱਕ ਸੁਪਨਾ ਆਵੇਗਾ ਤੇ ਸੁਪਨਾ ਉਸ ਦੀ ਜ਼ਿੰਦਗੀ ਨੂੰ ਪੂਰੇ ਤਰੀਕੇ ਦੇ ਨਾਲ ਬਦਲ ਕੇ ਰੱਖ ਦੇਵੇਗਾ। ਅਲੈਂਜ਼ੋ ਨੇ ਦੱਸਿਆ ਕਿ ਸੁਪਨੇ 'ਚ ਉਸਨੇ ਇੱਕ ਨੰਬਰ ਦੇਖਿਆ ਔਰ ਸਵੇਰੇ ਉੱਠਿਆ ਤਾਂ ਉਸਨੇ ਬਿਨਾਂ ਸੋਚੇ ਸਮਝੇ Lottery ਦੇ ਨੰਬਰ ਨੂੰ ਯਾਦ ਕੀਤਾ ਤੇ ਉਸੇ ਨੰਬਰ ਦੀ ਟਿਕਟ ਖਰੀਦ ਲਈ। ਸੋ ਸਿਰਫ ਦੋ ਡਾਲਰ ਦੇ ਵਿੱਚ ਉਸਨੇ ਇਹ ਟਿਕਟ ਖਰੀਦੀ ਸੀ, ਪਰ ਉਸਨੇ ਕਦੇ ਵੀ ਨਹੀਂ ਸੀ ਸੋਚਿਆ ਕਿ ਟਿਕਟ ਖਰੀਦਣ ਤੋਂ ਬਾਅਦ ਉਸਦਾ ਇਨਾਮ ਵੀ ਲੱਗ ਜਾਵੇਗਾ। ਹਾਲਾਂਕਿ ਕੁਝ ਸਮੇਂ ਬਾਅਦ ਨਤੀਜੇ ਸਾਹਮਣੇ ਆਉਂਦੇ ਨੇ ਅਤੇ ਉਹ ਵਿਅਕਤੀ ਦੋ ਕਰੋੜ ਦੀ Lottery ਜਿੱਤ ਜਾਂਦਾ ਹੈ। ਅਲਾਂਜ਼ੋ ਕੋਲਮੈਨ ਨੇ ਦੱਸਿਆ ਕਿ ਉਸਨੇ ਇਹ ਟਿਕਟ ਹੈ ਜੋ ਕਿ ਦੋ ਡਾਲਰ ਦੀ ਖਰੀਦੀ ਸੀ, ਦੋ ਡਾਲਰ ਦੀ ਇਸ ਟਿਕਟ ਨੇ ਉਸ ਨੂੰ ਕਰੋੜਾਪਤੀ ਬਣਾਤਾ ਔਰ ਕਰੀਬ ਚਾਲੀ ਲੱਖ ਲੋਕਾਂ ਨੇ ਇਹ ਟਿਕਟ ਖਰੀਦੀ ਸੀ, ਜਿਸ ਦੇ ਵਿੱਚੋਂ ਸਿਰਫ ਅਲੈਂਜ਼ੋ ਕੋਲਮੈਨ ਦਾ ਪਹਿਲਾ ਇਨਾਮ ਯਾਨੀ ਕਿ ਦੋ ਕਰੋੜ ਰੁਪਏ ਦਾ ਲੱਗਿਆ ਹੋਇਆ। ਸੋ ਬਿਲਕੁਲ Lottery ਇੱਕ ਕਿਸਮਤ ਦਾ ਖੇਡ ਹੈ, ਤੁਹਾਡੀ ਕਿਸਮਤ ਕਦੋਂ ਜਾਗ ਜਾਵੇਗੀ ਇਸ ਬਾਰੇ ਕੁਝ ਵੀ ਕਹਿਣਾ ਬਿਲਕੁਲ ਅਸੰਭਵ ਹੈ। ਸੋ ਇਹ ਕਹਾਣੀ ਹੈ ਅਮਰੀਕਾ ਦੇ ਵਰਜੀਨੀਆ ਇਲਾਕੇ ਦੀ। ਸੋ ਹੋਰ ਅਜਿਹੀਆਂ ਕਹਾਣੀਆਂ ਦੇ ਲਈ, ਸੋ ਹੋਰ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ ਅੱਜ ਤੁਹਾਨੂੰ ਇੱਕ ਕਹਾਣੀ ਦੱਸਾਂਗੇ। ਇੱਕ ਵਿਅਕਤੀ ਨੂੰ ਸੁਪਨਾ ਆਉਂਦਾ ਵੈ, ਸੁਪਨੇ ਦੇ ਵਿੱਚ ਇੱਕ ਨੰਬਰ ਦਿਖਦਾ ਵੈ ਤੇ ਪ੍ਰਮਾਤਮਾ ਉਸ ਤੇ ਮਿਹਰਬਾਨ ਹੋ ਜਾਂਦਾ ਵੈ ਤੇ ਕਰੋੜਾਂ ਰੁਪਏ ਦਾ ਉਸ ਦਾ ਇਨਾਮ ਲੱਗ ਜਾਂਦਾ ਵੈ। ਦਰਅਸਲ ਇੱਕ ਵਿਅਕਤੀ ਨੇ ਆਪਣੀ ਨੀਂਦ ਦੇ ਵਿੱਚ ਇੱਕ ਸੁਪਨਾ ਦੇਖਿਆ ਸੀ। ਸੁਪਨੇ ਦੇ ਵਿੱਚ ਉਸਨੇ ਇੱਕ ਨੰਬਰ ਦੇਖਿਆ ਸੀ ਅਤੇ ਉਸ ਵਿਅਕਤੀ ਨੇ ਸਵੇਰੇ ਜਦ ਉੱਠ ਕੇ ਯਾਦ ਕੀਤਾ ਆਪਣੇ ਸੁਪਨੇ ਦੇ ਬਾਰੇ, ਤਾਂ ਬਿਨਾਂ ਸੋਚੇ ਸਮਝੇ ਉਹ Lottery ਖਰੀਦਣ ਦੇ ਲਈ ਚਲਾ ਜਾਂਦਾ ਵਾ ਔਰ ਇੱਕ ਵੱਡਾ ਇਨਾਮ ਜਿੱਤ ਲੈਂਦਾ ਵਾ। ਸੋ ਜੇ ਜਾਣਕਾਰੀ ਹੈ, ਜੋ ਪੂਰਾ ਮਾਮਲਾ ਵਾ ਅਮਰੀਕਾ ਦਾ ਵਾ। ਅਮਰੀਕਾ ਦੇ ਵਰਜੀਨੀਆ ਦੇ ਵਿੱਚ ਰਹਿਣ ਵਾਲਾ ਇੱਕ ਵਿਅਕਤੀ ਜਿਸ ਦਾ ਨਾਮ ਐਲੈਂਜ਼ੋ ਕੋਲਮੈਨ ਹੈ, ਉਹ ਵਿਅਕਤੀ ਜੋ ਕਿ ਇਸ ਪੂਰੇ ਕਿੱਸੇ ਤੋਂ ਬਾਅਦ, ਇਸ ਪੂਰੀ ਕਹਾਣੀ ਤੋਂ ਬਾਅਦ ਕਾਫੀ ਜ਼ਿਆਦਾ ਮਸ਼ਹੂਰ ਹੋ ਜਾਂਦਾ ਵੈ, ਸੁਰਖੀਆਂ ਦੇ ਵਿੱਚ ਬਣ ਜਾਂਦਾ ਵੈ। ਉਸਨੇ ਕਦੇ ਵੀ ਨਹੀਂ ਸੋਚਿਆ ਸੀ ਕਿ ਉਹ Lottery ਟਿਕਟ ਖਰੀਦੇਗਾ ਤੇ Lottery ਦੀ ਟਿਕਟ ਖਰੀਦਣ ਤੋਂ ਬਾਅਦ ਉਸਦਾ ਇਨਾਮ ਵੀ ਲੱਗੇਗਾ ਤੇ ਸੁਪਨੇ ਦੇ ਵਿੱਚ ਦੇਖਿਆ ਇਹ ਨੰਬਰ ਉਸਦੀ ਕਿਸਮਤ ਪੂਰੀ ਤਰ੍ਹਾਂ ਨਾਲ ਬਦਲ ਦੇਵੇਗਾ। ਸੋ ਉਸਨੇ ਨਹੀਂ ਸੋਚਿਆ ਸੀ ਕਿ ਉਹ Lottery ਦੀ ਟਿਕਟ ਕਦੇ ਜ਼ਿੰਦਗੀ ਦੇ ਵਿੱਚ ਵੀ ਖਰੀਦੇਗਾ। ਅਲਾਂਜ਼ੋ ਕੋਲਮੈਨ ਨੇ ਜਦੋਂ ਆਪਣੀ ਜਾਣਕਾਰੀ ਸਾਂਝੀ ਕੀਤੀ ਤਾਂ ਉਸਨੇ ਦੱਸਿਆ ਕਿ ਟਿਕਟ ਖਰੀਦਣ ਦੇ ਉਸਦਾ ਕੋਈ ਵੀ ਮਨ ਨਹੀਂ ਸੀ, ਇਨਾਮ ਜਿੱਤਣ ਦੇ ਬਾਰੇ ਉਸਨੇ ਕਦੀ ਨਹੀਂ ਸੋਚਿਆ ਸੀ। ਹਾਲਾਂਕਿ ਕੁਝ ਸਮੇਂ ਤੋਂ ਬਾਅਦ ਜਦ ਨਤੀਜੇ ਸਾਹਮਣੇ ਆਏ ਤਾਂ ਉਹ ਹੈਰਾਨ ਹੋ ਗਿਆ ਜਦ ਉਸਦੀ ਦੋ ਕਰੋੜ ਰੁਪਏ ਦੀ Lottery ਲੱਗੀ। ਐਲਾਂਜ਼ੋ ਕੋਲਮੈਨ ਨੇ ਦੱਸਿਆ ਕਿ ਉਹਨੇ ਟਿਕਟ ਸਿਰਫ ਦੋ ਡਾਲਰ ਦੇ ਵਿੱਚ ਖਰੀਦੀ ਸੀ। ਸੋ ਰਿਪੋਰਟ ਦੇ ਮੁਤਾਬਕ ਜੋ Lottery ਹੈ ਟਿਕਟ ਤਕਰੀਬਨ ਚਾਲੀ ਲੱਖ ਲੋਕਾਂ ਨੇ ਖਰੀਦੀ ਸੀ। ਸੋ ਬਿਲਕੁਲ ਇਹ ਸ਼ਖਸ ਜੋ ਕਿ ਅਲੈਂਜ਼ੋ ਕੋਲਮੈਨ, ਜਿਸਨੇ ਕਿ ਇੱਕ ਸੁਪਨੇ ਦੇ ਵਿੱਚ ਨੰਬਰ ਦੇਖਿਆ, ਉਸ ਨੰਬਰ ਨੂੰ ਜੋ ਕਿ ਉਸਨੇ ਸਵੇਰੇ ਉੱਠ ਕੇ ਟਿਕਟ ਖਰੀਦ ਲਈ। ਟਿਕਟ ਖਰੀਦ ਕੇ ਉਸ ਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਉਸ ਦਾ ਇਨਾਮ ਲੱਗ ਜਾਵੇਗਾ। ਉਸਨੇ ਟਿਕਟ ਖਰੀਦੀ, ਉਸ ਦਾ ਇਨਾਮ ਵੀ ਲੱਗ ਗਿਆ ਔਰ ਮਹਿਜ਼ ਦੋ ਡਾਲਰ ਦੀ ਇਹ ਟਿਕਟ ਜਿਸ ਨੇ ਉਸ ਨੂੰ ਦੋ ਕਰੋੜ ਰੁਪਏ ਜਿਤਾ ਦਿੱਤੇ। ਔਰ ਉਸਨੇ ਟਿਕਟ ਜਦ ਖਰੀਦੀ ਤਾਂ ਖਰੀਦਣ ਤੋਂ ਬਾਅਦ ਵੀ ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਉਸ ਦਾ ਸੁਪਨਾ ਇਹ ਪੂਰਾ ਹੋ ਜਾਵੇਗਾ। ਸੋ ਵੱਡੀ ਗਿਣਤੀ 'ਚ ਲੋਕਾਂ ਨੇ ਟਿਕਟ ਖਰੀਦੀ ਸੀ, ਦੋ ਕਰੋੜ ਦਾ ਮਾਲਕ ਉਹ ਬਣ ਗਿਆ। ਸੋ ਦੱਸੀਏ ਕਿ ਜੋ ਸਾਰਾ ਮਾਮਲਾ ਵੈ ਅਮਰੀਕਾ ਦਾ ਵੈ, ਅਮਰੀਕਾ ਦੇ ਵਰਜੀਨੀਆ ਇਲਾਕੇ ਦਾ ਵੈ। ਜੋ ਇਹ ਸ਼ਖਸ ਹੈ ਵਰਜੀਨੀਆ ਇਲਾਕੇ ਦਾ ਰਹਿਣ ਵਾਲਾ ਕੋਲਮੈਨ, ਜੋ ਕਿ ਅਲੈਂਜ਼ੋ ਕੋਲਮੈਨ ਇਸ ਦਾ ਪੂਰਾ ਨਾਮ ਹੈ, ਜਿਸ ਨੇ ਕਿ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਸੋਚਿਆ ਸੀ ਕਿ ਉਸ ਨੂੰ ਇੱਕ ਸੁਪਨਾ ਆਵੇਗਾ ਤੇ ਸੁਪਨਾ ਉਸ ਦੀ ਜ਼ਿੰਦਗੀ ਨੂੰ ਪੂਰੇ ਤਰੀਕੇ ਦੇ ਨਾਲ ਬਦਲ ਕੇ ਰੱਖ ਦੇਵੇਗਾ। ਅਲੈਂਜ਼ੋ ਨੇ ਦੱਸਿਆ ਕਿ ਸੁਪਨੇ 'ਚ ਉਸਨੇ ਇੱਕ ਨੰਬਰ ਦੇਖਿਆ ਔਰ ਸਵੇਰੇ ਉੱਠਿਆ ਤਾਂ ਉਸਨੇ ਬਿਨਾਂ ਸੋਚੇ ਸਮਝੇ Lottery ਦੇ ਨੰਬਰ ਨੂੰ ਯਾਦ ਕੀਤਾ ਤੇ ਉਸੇ ਨੰਬਰ ਦੀ ਟਿਕਟ ਖਰੀਦ ਲਈ। ਸੋ ਸਿਰਫ ਦੋ ਡਾਲਰ ਦੇ ਵਿੱਚ ਉਸਨੇ ਇਹ ਟਿਕਟ ਖਰੀਦੀ ਸੀ, ਪਰ ਉਸਨੇ ਕਦੇ ਵੀ ਨਹੀਂ ਸੀ ਸੋਚਿਆ ਕਿ ਟਿਕਟ ਖਰੀਦਣ ਤੋਂ ਬਾਅਦ ਉਸਦਾ ਇਨਾਮ ਵੀ ਲੱਗ ਜਾਵੇਗਾ। ਹਾਲਾਂਕਿ ਕੁਝ ਸਮੇਂ ਬਾਅਦ ਨਤੀਜੇ ਸਾਹਮਣੇ ਆਉਂਦੇ ਨੇ ਅਤੇ ਉਹ ਵਿਅਕਤੀ ਦੋ ਕਰੋੜ ਦੀ Lottery ਜਿੱਤ ਜਾਂਦਾ ਹੈ।
ਅਲੈਂਜ਼ੋ ਕੋਲਮੈਨ ਨੇ ਦੱਸਿਆ ਕਿ ਉਸਨੇ ਇਹ ਟਿਕਟ ਹੈ ਜੋ ਕਿ ਦੋ ਡਾਲਰ ਦੀ ਖਰੀਦੀ ਸੀ। ਦੋ ਡਾਲਰ ਦੀ ਇਸ ਟਿਕਟ ਨੇ ਉਸ ਨੂੰ ਕਰੋੜਾਪਤੀ ਬਣਾਤਾ ਔਰ ਕਰੀਬ ਚਾਲੀ ਲੱਖ ਲੋਕਾਂ ਨੇ ਇਹ ਟਿਕਟ ਖਰੀਦੀ ਸੀ, ਜਿਸ ਦੇ ਵਿੱਚੋਂ ਸਿਰਫ ਅਲੈਂਜ਼ੋ ਕੋਲਮੈਨ ਦਾ ਪਹਿਲਾ ਇਨਾਮ ਯਾਨੀ ਕਿ ਦੋ ਕਰੋੜ ਰੁਪਏ ਦਾ ਲੱਗਿਆ ਹੋਇਆ। ਸੋ ਬਿਲਕੁਲ Lottery ਇੱਕ ਕਿਸਮਤ ਦਾ ਖੇਡ ਹੈ। ਤੁਹਾਡੀ ਕਿਸਮਤ ਕਦੋਂ ਜਾਗ ਜਾਵੇਗੀ, ਇਸ ਬਾਰੇ ਕੁਝ ਵੀ ਕਹਿਣਾ ਬਿਲਕੁਲ ਅਸੰਭਵ ਹੈ। ਸੋ ਇਹ ਕਹਾਣੀ ਹੈ ਅਮਰੀਕਾ ਦੇ ਵਰਜੀਨੀਆ ਇਲਾਕੇ ਦੀ। ਸੋ ਹੋਰ ਅਜਿਹੀਆਂ ਕਹਾਣੀਆਂ ਦੇ ਲਈ, ਸੋ ਹੋਰ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ। ਸੋ ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।